ਸਤਨਾਮ ਵਾਹਿਗੁਰੂ ਸਾਹਿਬ ਜੀਓ। ਡੰਡੌਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਔਰ ਗੁਰੂ ਨਿਵਾਜੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਜੋ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਪਰਮ ਹਜ਼ੂਰੀ ਦਾ ਆਨੰਦ ਮਾਣ ਰਹੇ ਹਾਂ। ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਕਿ ਸਾਨੂੰ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰੇ ਬਖਸ਼ਿਸ਼ ਕਰ ਰਹੇ ਨੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ। ਸਾਰੀ ਸੰਗਤ ਪ੍ਰੇਮ ਸਤਿਕਾਰ ਦੇ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਪੂਰਨ ਪੁਰਖ ਕੌਣ ਹੁੰਦੇ ਨੇ, ਉਹਨਾਂ ਦੇ ਲੱਛਣ ਕੀ ਹੁੰਦੇ ਨੇ। ਕੱਲ ਵੀ ਵਿਚਾਰ ਕੀਤੀ ਸੀ ਤਾਂ ਗੁਰੂ ਅਮਰਦਾਸ ਜੀ ਨੇ ਕਿਹਾ ਹੈ, ਪੂਰਨ ਪੁਰਖ ਭਜਨ ਰਾਹੀਂ, ਕੀਰਤਨ ਰਾਹੀਂ ਨਾਮ ਜਪਦੇ ਆ। ਸਾਰਿਆਂ ਦਾ ਭਲਾ ਕਰਨਾ ਇਹ ਪੂਰਨ ਪੁਰਖ ਦਾ ਤੀਸਰਾ ਲੱਛਣ ਹੈ। ਦੁਨੀਆ ਦੇ ਰਸਾਂ ਤੋਂ ਉੱਪਰ ਉੱਠ ਕੇ ਕੀਰਤਨ ਨੂੰ ਭੋਜਨ ਬਣਾ ਲੈਣਾ ਇਹ ਚੌਥਾ ਲੱਛਣ ਹੈ। ਪੂਰਨ ਪੁਰਖ ਸਭ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਗੁਰਮੁਖ ਪਿਆਰਿਓ, ਆਓ ਪੂਰਨ ਪੁਰਸ਼ ਦੇ ਲੱਛਣ ਦੀ ਵਿਚਾਰ ਅਸੀਂ ਸੰਪੂਰਨ ਕਰ ਸਕੀਏ। ਅਸੀਂ ਚਾਰ ਲੱਛਣ ਵਿਚਾਰ ਚੁੱਕੇ ਹਾਂ। ਪਹਿਲਾ ਲੱਛਣ ਪੂਰਨ ਪੁਰਖ ਦੀ ਰਸਨਾ ਉੱਪਰ ਪਰਮਾਤਮਾ ਦਾ ਨਾਮ ਮੰਤਰ ਹੈ।
ਦੂਜਾ ਲੱਛਣ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਹੰਢਾਉਣ ਦਾ ਗਿਆਨ ਹੈ। ਤੀਸਰਾ ਲੱਛਣ ਦਿਆਲੂ ਹਿਰਦਾ ਬਿਨਾਂ ਵਿਤਕਰੇ ਤੋਂ ਸਭ ਜੀਵਾਂ ਉੱਪਰ ਆਪਣੀ ਰਹਿਮਤ ਬਰਸਾਉਂਦਾ ਹੈ। ਚੌਥਾ ਲੱਛਣ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਆਧਾਰ ਕੀਰਤਨ ਨੂੰ ਬਣਾਇਆ ਹੈ। ਪੂਰਨ ਪੁਰਖ ਉਪਦੇਸ਼ ਕਰਦਿਆਂ ਕਦੀ ਵੀ ਮਿੱਤਰ ਤੇ ਦੁਸ਼ਮਣ ਵਾਲਾ ਵਿਤਕਰਾ ਨਹੀਂ ਰੱਖਦੇ। ਉਹ ਸਭ ਨੂੰ ਇੱਕ ਬਰਾਬਰ ਹੋ ਕੇ ਸਮਦ੍ਰਿਸ਼ਟੀ ਉਪਦੇਸ਼ ਕਰਦੇ ਹਨ। ਇਹ ਪੰਜਵਾਂ ਲੱਛਣ ਹੈ। ਛੇਵਾਂ, ਕਿਸੇ ਦੀ ਨਿੰਦਿਆ ਤਾਂ ਉਹਨਾਂ ਨੇ ਕਰਨੀ ਕੀ ਹੈ, ਪਰਾਈ ਨਿੰਦਿਆ ਵੱਲੋਂ ਵੀ ਆਪਣੇ ਕੰਨਾਂ ਨੂੰ ਰੋਕ ਲੈਂਦੇ ਨੇ ਤੇ ਪਰਾਈ ਨਿੰਦਿਆ ਤੋਂ ਆਪਣੇ ਆਪ ਨੂੰ ਬਚਾ ਕੇ ਸਭ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦੇ ਨੇ। ਇਹ ਪੂਰਨ ਪੁਰਖ ਦੇ ਛੇ ਲੱਛਣ ਹਨ। ਧੰਨ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਪ੍ਰਭੂ ਪਿਆਰੇ ਦਾ ਚੌਥਾ ਲੱਛਣ ਹੈ ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਿਤ ਹੈ। ਪ੍ਰਭੂ ਦੇ ਪਿਆਰੇ ਨੇ ਆਪਣੀ ਜ਼ਿੰਦਗੀ ਦਾ ਭੋਜਨ ਪਰਮਾਤਮਾ ਦਾ ਕੀਰਤਨ ਬਣਾਇਆ ਹੈ। ਗੁਰੂ ਨਾਨਕ ਸਾਹਿਬ ਕਿਰਪਾਲੂ ਦੀ ਰਸਨਾ ਤੋਂ ਕਹੇ ਹੋਏ ਵਚਨ ਗੁਰੂ ਇਤਿਹਾਸਕਾਰਾਂ ਨੇ ਆਪਣੇ ਆਪਣੇ ਢੰਗ ਨਾਲ ਲਿਖੇ ਹਨ। ਕਈ ਵਾਰ ਕਥਾ ਵਾਰਤਾ ਦੇ ਵਿੱਚ ਸਰਵਣ ਕਰਾਉਂਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਕੀਰਤਨ ਕੀਤਾ, ਮਰਦਾਨੇ ਨੇ ਰਬਾਬ ਵਜਾਈ ਤੇ ਉਸ ਰਬਾਬ ਦੀ ਤਾਰ ਨਾਲ ਪਰਮਾਤਮਾ ਦੀ ਕੀਰਤੀ ਕੀਤੀ ਗਈ। ਉਸਨੇ ਭਟਕਦੇ ਹੋਏ ਮਨ ਬਿਲਕੁਲ ਸਥਿਰ ਕਰ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਿੰਨੇ ਵੀ ਕੋਈ ਧਰਮ ਦੇ ਨਾਮ ਤੇ ਕਰਮ ਕਰਦਾ ਹੈ ਗੁਰਮੁਖੋ, ਸਰਬ ਕਰਮਾਂ ਨਾਲੋਂ ਸ਼੍ਰੋਮਣੀ ਕਰਮ ਇਹ ਹੈ ਕਿ ਕਿਸੇ ਨੂੰ ਪਰਮਾਤਮਾ ਦਾ ਕਰਮ ਕਰਨਾ ਆ ਜਾਏ। ਅੰਮ੍ਰਿਤ ਬਾਣੀ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਮਿਹਰ ਕੀਤੀ ਹੈ। ਸੋਰਠ ਰਾਗ ਦੀ ਅਸ਼ਟਪਦੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਹਜੂਰ ਨੇ ਅਸ਼ਟਪਦੀ ਦੇ ਵਿੱਚ ਧਰਮ ਦੇ ਨਾਮ ਤੇ ਕਰਮ ਕਰਨ ਵਾਲਿਆਂ ਦੇ ਇੱਕ ਇੱਕ ਕਰਮ ਕਾਂਡ ਨੂੰ ਬਿਆਨ ਕੀਤਾ ਹੈ ਤੇ ਬਚਨ ਕੀਤਾ ਹੈ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਬਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬਦਬਾਦੇ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਇਸ ਦੇ ਵਿੱਚ ਸਾਰੇ ਕਰਮ ਕਾਂਡ ਦਿੱਤੇ ਹਨ। ਤੀਰਥ ਇਸ਼ਨਾਨ, ਮੌਨ ਵਰਤ, ਨੰਗੇ ਪੈਰ ਧਰਤੀ ਤੇ ਤੁਰਨਾ, ਜੋਗੀਆਂ ਵਾਲੇ ਕਰਮ ਤੇ ਸਾਰੀਆਂ ਗੱਲਾਂ ਕਰਕੇ ਅਖੀਰ ਵਿੱਚ ਕਹਿਣ ਲੱਗੇ, ਪਿਆਰਿਆ, ਜੇ ਪ੍ਰਮਾਤਮਾ ਨੂੰ ਰਿਝਾਉਣਾ ਚਾਹੁੰਦਾ ਹੈ ਤਾਂ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਰੇ ਧਰਮ ਦੇ ਕਰਮਾਂ ਦੇ ਵਿੱਚੋਂ ਜੇ ਸ਼੍ਰੋਮਣੀ ਕਰਮ ਹੈ, ਉਹ ਪਰਮਾਤਮਾ ਦਾ ਕੀਰਤਨ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਕੀਰਤਨ ਦਾ ਭੋਜਨ ਕੇਵਲ ਉਹਨਾਂ ਦਾ ਬਣਦਾ ਹੈ ਜਿਹੜੇ ਗੁਰਮੁਖੋ ਪਰਮਾਤਮਾ ਦੀ ਦਰਗਾਹ ਵਿੱਚੋਂ ਪੂਰਬਲੇ ਲੇਖ ਲਿਖਾ ਕੇ ਆਏ ਹਨ। ਗੁਰੂ ਅਮਰਦਾਸ ਜੀ ਨੂੰ ਪੁੱਛੋ, ਜਿਉਂਦੇ ਜੀ ਵੀ ਕੀਰਤਨ ਦਾ ਭੋਜਨ ਤੇ ਚੱਲਣ ਤੋਂ ਪਹਿਲਾਂ ਇੱਕ ਬਚਨ ਕਹਿੰਦੇ ਹਨ ਕਿ ਸਾਡੇ ਤੋਂ ਬਾਅਦ ਕੋਈ ਵੀ ਆਪਣੇ ਨੇਤਰਾਂ ਵਿੱਚ ਨੀਰ ਲੈ ਕੇ ਰੋਇਓ ਨਾ, ਕੋਈ ਵੀ ਧਾਹਾਂ ਨਾ ਮਾਰਿਓ, ਸਿਰਫ ਇੱਕ ਕੰਮ ਕਰਿਓ ਕਿ ਆਤਮਾ ਦੀ ਖੁਰਾਕ ਕੀਰਤਨ ਹੈ। ਜਿਉਂਦਿਆਂ ਨੂੰ ਵੀ ਕੀਰਤਨ ਦਾ ਸਹਾਰਾ ਦਿੰਦਾ ਹੈ ਤੇ ਤਨ ਤਿਆਗਣ ਤੋਂ ਬਾਅਦ ਵੀ ਆਤਮਾ ਦਾ ਸਹਾਰਾ ਵੀ ਕੀਰਤਨ ਬਣਦਾ ਹੈ। ਬਾਬਾ ਜੀ ਨੇ ਬਚਨ ਕੀਤਾ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਵਾਸਨਾ ਰਹਿਤ ਕੀਰਤਨ, ਜਿਸ ਦੇ ਵਿੱਚ ਹੋਰ ਕੋਈ ਫੁਰਨਾ ਨਾ ਹੋਵੇ। ਤੁਸੀਂ ਪਰਮਾਤਮਾ ਦਾ ਕੀਰਤਨ ਕਰਿਓ। ਹੇ ਸੱਚੇ ਪਾਤਸ਼ਾਹ, ਇਸ ਕੀਰਤਨ ਦੇ ਨਾਲ ਕੀ ਬੰਦ ਖਲਾਸੀ ਹੁੰਦੀ ਹੈ? ਦਾਤਾ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਕਿਹਾ ਹੈ, ਕਰਮ ਧਰਮ ਪਖੰਡ ਜੋ ਦਿਸਹੇ, ਤਿਨ ਜਮ ਜਗਾਤੀ ਲੂਟੈ। ਨਿਰਵਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿੰਨੀ ਬਾਣੀ ਅਸੀਂ ਪੜ੍ਹਦੇ ਹਾਂ, ਬਹੁਤੀ ਬਾਣੀ ਰਾਗਾਂ ਦੇ ਵਿੱਚ ਉਚਾਰਨ ਕੀਤੀ ਹੈ। ਰਾਗ ਅਸਲ ਦੇ ਵਿੱਚ ਹੈ ਕੀ? ਸਿਆਣੇ ਲੋਕ ਇਹ ਗੱਲ ਕਹਿੰਦੇ ਹਨ ਅਤੇ ਸੂਫੀ ਤਾਂ ਰਾਗ ਦੀ ਵਿਆਖਿਆ ਕਰਦੇ ਸਨ ਕਿ ਅੱਲਾ ਦੀ ਸੱਦ, ਅੱਲਾ ਦੀ ਸੱਦ ਹੈ ਰੂਹ ਨੂੰ ਤੇ ਰੂਹ ਹਨ, ਉਹ ਰੂਹ ਹਨ ਰਾਗ ਨੂੰ ਗਾ ਗਾ ਕੇ ਆਪਣੇ ਆਪ ਨੂੰ ਸੰਸਾਰ ਨੂੰ ਭੁੱਲ ਜਾਣਾ, ਰਾਗ ਦੇ ਵਿੱਚ ਕੀਰਤਨ ਕਰ ਕਰਕੇ ਇਹੀ ਭੁੱਲ ਜਾਣਾ ਕਿ ਮੈਂ ਕਿਹੜੀ ਥਾਂ ਤੇ ਬੈਠਾ ਹਾਂ। ਉੱਚੇ ਮੰਡਲਾਂ ਦੀਆਂ ਉਡਾਰੀਆਂ ਮਾਰਨੀਆਂ, ਇਸ ਦਾ ਨਾਮ ਕੀਰਤਨ ਹੈ। ਇੱਕ ਸੱਜਣ ਦੇ ਬਚਨ ਪੜ੍ਹੇ, ਹਰਮੰਦਰ ਸਾਹਿਬ ਉਸਨੇ ਆ ਕੇ ਦਰਸ਼ਨ ਕੀਤੇ, ਕੀਰਤਨ ਸੁਣਿਆ ਤੇ ਕੀਰਤਨ ਸੁਣਨ ਤੋਂ ਬਾਅਦ ਬਾਹਰ ਨਿਕਲ ਕੇ ਉਸਨੇ ਉੱਚੀ ਆਵਾਜ਼ ਦੇ ਵਿੱਚ ਬਚਨ ਕਿਹਾ ਕਿ ਐ ਸੰਸਾਰ ਦੇ ਲੋਕੋ, ਅਨੇਕਾਂ ਰਿਸ਼ੀ ਮੁਨੀ ਭਗਤ ਸੰਤ ਇਸ ਧਰਤੀ ਉੱਪਰ ਆਏ ਤੇ ਆਪਣੇ ਸਮੇਂ ਤੇ ਆ ਕੇ ਉਪਦੇਸ਼ ਦੇ ਕੇ ਚਲੇ ਗਏ। ਬਾਬਾ ਨਾਨਕ ਜੀ ਆਏ ਪਰ ਆ ਕੇ ਗਏ ਨਹੀਂ। ਪੁੱਛਿਆ, ਆ ਕੇ ਕਿਉਂ ਨਹੀਂ ਗਏ? ਉਹ ਕਹਿੰਦਾ, ਚੌਦਾਂ ਸੌ ਉਣਹੱਤਰ ਨੂੰ ਹਜੂਰ ਪ੍ਰਗਟ ਹੋਏ, ਪੰਦਰਾਂ ਸੌ ਉਨਤਾਲੀ ਨੂੰ ਬਾਬੇ ਲਹਿਣੇ ਨੂੰ ਆਪਣੇ ਜਿਉਂਦੇ ਜੀ ਗੁਰੂ ਥਾਪਦੇ ਹਨ। ਕੀ ਉਹ ਗਏ ਹਨ? ਉਹ ਕੀ ਉਹ ਗਏ ਨਹੀਂ? ਕਹਿਣ ਲੱਗੇ, ਆਏ ਜ਼ਰੂਰ ਹਨ ਪਰ ਗਏ ਨਹੀਂ। ਜੇ ਦਰਸ਼ਨ ਕਰਨੇ ਹਨ ਤਾਂ ਕੀਰਤਨ ਸੁਣੋ। ਬਾਬਾ ਕੀਰਤਨ ਦਾ ਰੂਪ ਧਾਰਨ ਕਰਕੇ ਸੰਸਾਰ ਤੇ ਹੀ ਰਹਿ ਗਿਆ। ਕੀਰਤਨ ਗੁਰੂ ਦਾ ਆਪਾ ਹੈ ਤੇ ਰਾਗ ਅੱਲਾ ਦੀ ਸੱਦ ਹੈ। ਸਰੀਰ ਨੂੰ ਭੁੱਖ ਲੱਗੇ ਤੇ ਪੂਰਤੀ ਨਾ ਹੋਵੇ ਤਾਂ ਭੁੱਖ ਦੁੱਖ ਨੂੰ ਜਨਮ ਦਿੰਦੀ ਹੈ। ਗੁਰੂ ਨਾਨਕ ਸਾਹਿਬ ਨੇ ਜਿਹੜੇ ਚਾਰ ਦੁੱਖ ਮੰਨੇ ਹਨ, ਉਹਨਾਂ ਚਾਰ ਦੁੱਖਾਂ ਵਿੱਚੋਂ ਇੱਕ ਦੁੱਖ ਬਾਬਾ ਜੀ ਨੇ ਭੁੱਖ ਦਾ ਵੀ ਮੰਨਿਆ, ਦੁੱਖ ਵਿਛੋੜਾ, ਇੱਕ ਦੁੱਖ ਭੂਖ। ਪਰ ਗੁਰੂ ਜੀ ਕਹਿੰਦੇ ਹਨ ਕਿ ਜਿਸ ਨੂੰ ਸਰੀਰਕ ਭੁੱਖ ਲੱਗੇ ਉਹ ਭੁੱਖ ਮੌਤ ਵਾਲੇ ਪਾਸੇ ਨੂੰ ਲੈ ਜਾਏਗੀ ਤੇ ਜਿਸ ਨੂੰ ਕੀਰਤਨ ਦੀ ਭੁੱਖ ਲੱਗ ਜਾਏ ਉਸ ਨੂੰ ਸੱਚਖੰਡ ਵਾਲੇ ਪਾਸੇ ਲੈ ਜਾਏਗੀ। ਸਰੀਰ ਦੀ ਭੁੱਖ ਮੌਤ ਵੱਲ ਤੋਰਦੀ ਹੈ ਤੇ ਕੀਰਤਨ ਦੀ ਭੁੱਖ ਰੱਬ ਵਾਲੇ ਪਾਸੇ ਲਿਜਾਂਦੀ ਹੈ। ਤਾਂ ਬਾਬਾ ਜੀ ਨੇ ਕਿਹਾ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ।
ਹਜੂਰ ਨੇ ਤਾਂ ਬਾਣੀ ਵਿੱਚੋਂ ਜਦੋਂ ਬੱਚੇ ਨੂੰ ਅਸੀਸ ਦਿੱਤੀ ਹੈ, ਉਸ ਦੇ ਵਿੱਚ ਵੀ ਇਹੀ ਵਚਨ ਕੀਤਾ, ਸਤਿਗੁਰ ਤੁਮਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਪਰਮਾਤਮਾ ਕੀਰਤਨ ਨੂੰ ਹੀ ਤੇਰੀ ਆਤਮਾ ਦਾ ਭੋਜਨ ਬਣਾ ਦੇਵੇ। ਜਿਸ ਨੂੰ ਪਰਮਾਤਮਾ ਨੇ ਕੀਰਤਨ ਦੀ ਦਾਤ ਦੇ ਦਿੱਤੀ, ਉਹ ਰੱਬ ਦਾ ਕੋਟਾਨ ਕੋਟ ਸ਼ੁਕਰ ਕਰੇ। ਜਿਸ ਨੂੰ ਕੀਰਤਨ ਮਿਲ ਗਿਆ, ਪਰਮਾਤਮਾ ਨੇ ਬਾਕੀ ਉਸ ਕੋਲੋਂ ਕੁਝ ਵੀ ਲੁਕਾ ਕੇ ਨਹੀਂ ਰੱਖਿਆ। ਕੀਰਤਨ ਅੰਦਰੋਂ ਕੀਤਾ ਜਾਏ ਤਾਂ ਗੁਰੂ ਵਾਲਾ ਅੰਦਰ ਟਿਕ ਕੇ ਸੁਣੇ ਤਾਂ ਜਨਮਾਂ ਜਨਮਾਂਤਰਾਂ ਦੀ ਭੁੱਖ ਕੀਰਤਨ ਮਿਟਾਉਂਦਾ ਹੈ। ਰਾਗ ਵਿੱਚ ਕੀਤਾ ਹੋਇਆ ਕੀਰਤਨ ਬੰਦੇ ਦੇ ਅੰਦਰ ਨੂੰ ਕਿੰਨਾ ਕੁ ਸਕੂਨ ਦਿੰਦਾ ਹੈ, ਇੱਕ ਉਦਾਹਰਨ ਮੈਂ ਦੇ ਜਾਵਾਂ। ਅੱਜ ਤੋਂ ਹਜ਼ਾਰ ਕੁ ਸਾਲ ਪਹਿਲਾਂ ਬਲਖ ਬੁਖਾਰੇ ਦੀ ਧਰਤੀ ਤੇ ਇੱਕ ਬਹੁਤ ਸਿਆਣਾ ਸੱਜਣ ਹੋਇਆ। ਅਸਲ ਵਿੱਚ ਇਹ ਮੁਸਲਮਾਨ ਸੀ, ਆਬੂ ਨਸਰ। ਇਹ ਸਿਆਣਾ ਸੀ, ਲਿਖਾਰੀ ਸੀ, ਵੈਦ ਹਿਕਮਤ ਜਾਣਦਾ ਸੀ, ਪਰ ਇੰਨੇ ਗੁਣ ਹੋਣ ਦੇ ਬਾਵਜੂਦ ਇੱਕ ਬਹੁਤ ਸੋਹਣਾ ਵਜੰਤਰੀ ਵੀ ਸੀ। ਸਾਜ਼ ਸਾਜ਼ ਨੂੰ ਹੱਥ ਵਿੱਚ ਲੈ ਕੇ, ਬਾਜਾ ਲੈ ਕੇ ਇਹ ਗਾਉਣਾ ਸ਼ੁਰੂ ਕਰ ਦਿੰਦਾ ਸੀ। ਜਿੱਥੇ ਇਹ ਸੰਗੀਤ ਦਾ ਬਹੁਤ ਰਸੀਆ ਸੀ, ਉੱਥੇ ਪਰਮਾਤਮਾ ਨੇ ਇਸ ਨੂੰ ਫਕੀਰੀ ਵੀ ਦਿੱਤੀ ਤੇ ਜੋ ਕੁਝ ਇਸ ਨੂੰ ਮਿਲਦਾ ਸੀ ਆਪਣੇ ਤਨ ਨਿਰਵਾਹ ਮਾਤਰ ਲਈ ਰੱਖ ਕੇ ਬਾਕੀ ਲੋੜਵੰਦਾਂ ਦੇ ਵਿੱਚ ਵਰਤਾ ਦਿੰਦਾ ਸੀ। ਗਾਉਣਾ ਆਪਣੀ ਮੌਜ ਤੇ, ਸਾਜ਼ ਵਜਾਉਣਾ ਆਪਣੀ ਮੌਜ ਵਿੱਚ। ਅਮੀਰ ਲੋਕ ਤਰਲੇ ਕਰਦੇ ਸਨ ਕਿ ਕਿਤੇ ਇਹ ਲੰਘਦਾ ਹੋਇਆ ਇੱਕ ਵਾਰੀ ਸਾਡੇ ਘਰ ਦੇ ਵਿੱਚ ਆ ਜਾਏ, ਪਰ ਬਹੁਤ ਵਾਰੀ ਲੋਕਾਂ ਦੇ ਤਰਲੇ ਸੁਣ ਕੇ ਵੀ ਇਹ ਕਿਸੇ ਦੇ ਘਰ ਦੇ ਵਿੱਚ ਨਹੀਂ ਜਾਂਦਾ ਸੀ। ਇੱਕ ਦਿਨ ਕਿਸੇ ਅਮੀਰ ਦੇ ਘਰ ਦੇ ਵਿੱਚ ਮਹਿਫਲ ਸਜੀ ਹੋਈ, ਕੁਝ ਲੋਕ ਉਸ ਦੇ ਘਰ ਵਿੱਚ ਇਕੱਠੇ ਹੋਏ। ਇਸ ਫਕੀਰ ਦੀ ਮੌਜ ਆਈ ਤੇ ਆਬੂ ਨਸਰ ਉਸ ਮਹਿਫਲ ਦੇ ਵਿੱਚ ਚਲਿਆ ਗਿਆ। ਇਸ ਦੇ ਕੱਪੜੇ ਸਾਦੇ ਸਨ। ਗੁਰਮੁਖੋ, ਅੱਜ ਬਹੁਤੇ ਲੋਕਾਂ ਦੇ ਗੁਣ ਗੁੰਮ ਹੋ ਗਏ ਹਨ, ਕੇਵਲ ਬਾਹਰ ਦੇ ਕੱਪੜਿਆਂ ਦੀ ਚਮਕ ਰਹਿ ਗਈ ਹੈ। ਜਦੋਂ ਮਹਿਫਲ ਦੇ ਵਿੱਚ ਗਿਆ ਤਾਂ ਲੋਕਾਂ ਨੇ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਸੋਚਿਆ ਮੰਗਤਾ ਹੋਣਾ, ਕਿਸੇ ਨੇ ਸੋਚਿਆ ਮੰਗਣ ਵਾਲਾ ਭਿਖਾਰੀ ਹੈ, ਜਦੋਂ ਇਸ ਨੇ ਚੌਗਿਰਦੇ ਲੋਕ ਇਕੱਠੇ ਹੋ ਕੇ ਮਜ਼ਾਕ ਉਡਾਉਣ ਲੱਗੇ ਤਾਂ ਇਸ ਨੇ ਆਪਣੀ ਬਗਲ ਦੇ ਵਿੱਚੋਂ ਵਾਜਾ ਕੱਢਿਆ, ਸੁਰ ਲਾ ਕੇ ਗਾਉਣ ਲੱਗਾ। ਇਸ ਨੇ ਰਾਗ ਗਾਇਆ, ਸੁਰ ਉੱਚੀ ਲਾਈ ਤੇ ਜਿੰਨੇ ਵੀ ਲੋਕ ਮਹਿਫਲ ਦੇ ਵਿੱਚ ਇਕੱਠੇ ਸਨ, ਇਸ ਦੀ ਆਵਾਜ਼ ਨੂੰ, ਇਸ ਦੇ ਗਲੇ ਨੂੰ, ਇਸ ਦੇ ਗਲੇ ਦੇ ਸੁਰ ਨੂੰ ਦੇਖ ਕੇ ਸਾਰੇ ਲੋਕ ਹੱਸਣ ਲੱਗ ਪਏ। ਇਸ ਦੇ ਨੇੜੇ ਆਏ। ਜਦੋਂ ਇਸ ਨੇ ਰਾਗ ਗਾਇਆ ਤਾਂ ਸੁਣਨ ਵਾਲੇ ਇੱਕੋ ਦਮ ਖਿੜਖਿੜਾ ਕੇ ਹੱਸਣ ਲੱਗ ਪਏ। ਇਸ ਫਕੀਰ ਨੇ ਸੁਰਾਂ ਬਦਲੀਆਂ ਤੇ ਜਦੋਂ ਸੁਰ ਬਦਲ ਕੇ ਰਾਗ ਦੂਸਰਾ ਗਾਇਆ ਤਾਂ ਜਿਹੜੇ ਉੱਚੀ ਉੱਚੀ ਹੱਸਦੇ ਪਏ ਸੀ, ਰਾਗ ਦੀ ਤਸੀਰ ਅਜਿਹੀ ਸੀ ਕਿ ਸਾਰੇ ਉੱਚੀ ਉੱਚੀ ਰੋਣ ਲੱਗ ਪਏ। ਇਸ ਨੇ ਤੀਸਰਾ ਪਰਦਾ ਬਦਲਿਆ, ਜਿੰਨੇ ਰੋਂਦੇ ਪਏ ਸਨ ਸਾਰੇ ਆਪਣੀ ਆਪਣੀ ਥਾਂ ਤੇ ਡਿੱਗ ਪਏ। ਇੱਕੋ ਦਮ ਸਾਰਿਆਂ ਨੂੰ ਮਦਹੋਸ਼ੀ ਹੋ ਗਈ ਤੇ ਸਾਰੇ ਨੀਂਦ ਦੇ ਵਿੱਚ ਚਲੇ ਗਏ। ਜਦੋਂ ਇਸ ਨੇ ਦੇਖਿਆ ਕਿ ਸਾਰੇ ਬਜ਼ੁਰਗ ਬੱਚੇ ਸੌਂ ਗਏ ਹਨ ਤਾਂ ਆਪਣੀ ਜੇਬ ਦੇ ਵਿੱਚੋਂ ਕਾਗਜ਼ ਕੱਢਿਆ ਤੇ ਉਸ ਦੇ ਉੱਪਰ ਕੁਝ ਅੱਖਰ ਲਿਖ ਕੇ ਚਲਾ ਗਿਆ। ਉਹ ਸ਼ਬਦ ਸਨ, ਉਹ ਸਨ ਕਿ ਆਪਨੇ ਹਕੀਮ ਸੇ ਮਿਲਣਾ ਥਾ, ਉਹ ਆਇਆ, ਤੁਮਨੇ ਉਸਕਾ ਮਜ਼ਾਕ ਉਡਾਇਆ। ਹਕੀਮ ਤੁਮਕੋ ਹਸਾ ਕੇ, ਰੁਲਾ ਕੇ ਔਰ ਸੁਲਾ ਕੇ ਜਾ ਰਿਹਾ ਹੈ। ਉਸ ਦੇ ਬਾਜੇ ਦੇ ਸਿਰਫ ਤਿੰਨ ਪਰਦੇ ਸਨ। ਉਹ ਸਿਰਫ ਹਸਾ ਸਕਦਾ ਹੈ, ਉਹ ਰੁਲਾ ਸਕਦਾ ਹੈ, ਉਸ ਦਾ ਗਲਾ ਕੇਵਲ ਸੁਵਾ ਸਕਦਾ ਹੈ, ਪਰ ਗੁਰੂ ਨਾਨਕ ਦੀ ਰਬਾਬ ਦਾ ਇੱਕ ਚੌਥਾ ਪਰਦਾ ਹੈ ਕਿ ਉਸ ਦਾ ਕੀਰਤਨ ਕਰੋੜਾਂ ਜਨਮਾਂ ਦੇ ਸੁੱਤਿਆਂ ਹੋਇਆਂ ਨੂੰ ਜਗਾ ਸਕਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰਾਂ ਦੀ ਬਾਣੀ ਦੇ ਵਿੱਚ ਐਨੀ ਕਲਾ, ਕੀਰਤਨ ਦੇ ਵਿੱਚ ਐਨੀ ਕਲਾ। ਉਹ ਕਹਿੰਦਾ ਗੁਰੂ ਨਾਨਕ ਦੀ ਰਬਾਬ ਦਾ ਇੱਕ ਚੌਥਾ ਪਰਦਾ ਹੈ ਜੋ ਕਿ ਕਰੋੜਾਂ ਜਨਮਾਂ ਦੇ ਸੁੱਤਿਆਂ ਹੋਇਆਂ ਨੂੰ ਜਗਾ ਦਿੰਦਾ ਹੈ। ਬਾਬੇ ਨਾਨਕ ਨੇ ਰਬਾਬ ਮੰਗਾਈ ਤੇ ਮਰਦਾਨੇ ਨੇ ਵਜਾਈ। ਪ੍ਰਿੰਸੀਪਲ ਗੰਗਾ ਸਿੰਘ ਨੇ ਰਬਾਬ ਦੀ ਵਿਆਖਿਆ ਕਰਦਿਆਂ ਕਿਹਾ ਕਿ ਨਾਮ ਦਾ ਮਰਦਾਨਾ ਪਰ ਸੰਸਾਰ ਨੂੰ ਤਾਰਨ ਦਾ ਬਹਾਨਾ ਸੀ। ਉਹ ਗੁਰਮੁਖ ਕੀਰਤਨੀਏ ਨੇ ਮੇਰੇ ਗੁਰੂ ਨਾਨਕ ਨੂੰ ਭੋਜਨ ਪਰੋਸ ਕੇ ਛਕਾਇਆ। ਕਿੰਨੇ ਸਾਲ ਛਕਾਇਆ? ਤਕਰੀਬਨ ਪੰਜਾਹ ਸਾਲ ਮਰਦਾਨੇ ਨੇ ਗੁਰੂ ਨਾਨਕ ਜੀ ਨਾਲ ਕੀਰਤਨ ਕੀਤਾ। ਪੂਰਨ ਪੁਰਖ ਦਾ ਚੌਥਾ ਲੱਛਣ ਹੈ ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ। ਗੋਪਾਲ ਦੇ ਕੀਰਤਨ ਨੂੰ ਆਪਣਾ ਭੋਜਨ ਬਣਾਇਆ।
ਇਹ ਮਾਇਆ ਵਿੱਚ ਇਸ ਤਰ੍ਹਾਂ ਨਿਰਲੇਪ ਰਹਿੰਦੇ ਹਨ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ ਹੈ। ਕਮਲ ਦਾ ਫੁੱਲ ਕੇਵਲ ਨਿਰਲੇਪ ਨਹੀਂ ਰਹਿੰਦਾ, ਇਸ ਦੇ ਵਿੱਚ ਇੱਕ ਗੁਣ ਪਰਮਾਤਮਾ ਨੇ ਹੋਰ ਵੀ ਪੈਦਾ ਕੀਤਾ ਹੈ। ਸੂਰਜ ਨੂੰ ਕਦੀ ਮਿਲਿਆ ਨਹੀਂ, ਕਮਲ ਦੇ ਫੁੱਲ ਕਦੀ ਵੀ ਸੂਰਜ ਨੂੰ ਮਿਲਣ ਲਈ ਆਕਾਸ਼ ਦੇ ਵਿੱਚ ਉੱਡੇ ਨਹੀਂ, ਜਿੱਥੇ ਪਰਮਾਤਮਾ ਨੇ ਇਸ ਨੂੰ ਇਹ ਗੁਣ ਦਿੱਤਾ ਹੈ ਕਿ ਚਿੱਕੜ ਵਿੱਚੋਂ ਵੀ ਇਹ ਖੇੜਾ ਇਕੱਠਾ ਕਰਦਾ ਪਿਆ, ਸੁਗੰਧੀ ਇਕੱਠੀ ਕਰਦਾ ਹੈ, ਉੱਥੇ ਕਰੋੜਾਂ ਮੀਲ ਆਪਣੇ ਤੋਂ ਦੂਰ ਸੂਰਜ ਨੂੰ ਉਗਦਿਆਂ ਸਾਰ ਦੇਖ ਕੇ ਇਹ ਪੂਰਨ ਖਿੜਾ ਦੇ ਵਿੱਚ ਆ ਜਾਂਦਾ ਹੈ। ਜਿਸ ਨੇ ਆਪਣੀ ਜ਼ਿੰਦਗੀ ਵਿੱਚ ਕੀਰਤਨ ਦਾ ਭੋਜਨ ਬਣਾਇਆ ਹੈ, ਚੇਤੇ ਰੱਖਿਓ, ਕੀਰਤਨ ਦੀ ਖਿੱਚ ਕਰੋੜਾਂ ਜਨਮਾਂ ਦੇ ਵਿਛੜੇ ਹੋਏ ਨੂੰ ਖੇੜਾ ਦੇ ਦਿੰਦੀ ਹੈ, ਕਿਉਂਕਿ ਸੂਰਜ ਦੀ ਕਿਰਨ ਸਿਰਫ ਕਮਲ ਦੇ ਫੁੱਲ ਨੂੰ ਨਹੀਂ ਮਿਲੀ, ਸਿਰਫ ਕਮਲ ਦੇ ਫੁੱਲ ਨੂੰ ਮਿਲੀ ਨਹੀਂ, ਸੂਰਜ ਨਹੀਂ ਮਿਲਿਆ, ਉਸ ਕਿਰਨ ਨੇ ਇਸ ਕਮਲ ਦੇ ਫੁੱਲ ਨੂੰ ਇੰਨਾ ਖੇੜਾ ਦਿੱਤਾ ਹੈ। ਹੁਣ ਪੰਜਵਾਂ ਲੱਛਣ ਹੈ ਪੂਰਨ ਪੁਰਖ ਦਾ, ਉਪਦੇਸ਼ੰ ਸਮ ਮਿੱਤਰ ਸਤਰ ਹੈ ਭਗਵੰਤ ਭਗਤ ਭਾਵਨੀ। ਜਦੋਂ ਪੂਰਨ ਪੁਰਖ ਉਪਦੇਸ਼ ਕਰਦਾ ਹੈ ਤਾਂ ਗੁਰਮੁਖੋ ਉਹ ਕਦੀ ਨਹੀਂ ਦੇਖਦਾ ਕਿ ਇਹ ਮੇਰਾ ਦੁਸ਼ਮਣ ਹੈ ਤੇ ਕਦੀ ਨਹੀਂ ਦੇਖਦਾ ਕਿ ਇਹ ਮੇਰਾ ਮਿੱਤਰ ਹੈ। ਪੂਰਨ ਪੁਰਖ ਜਦੋਂ ਵੀ ਸੰਸਾਰ ਨੂੰ ਉਪਦੇਸ਼ ਕਰਦਾ ਹੈ ਤਾਂ ਬਾਬਾ ਜੀ ਬਾਣੀ ਦੇ ਵਿੱਚ ਕਹਿੰਦੇ ਹਨ, ਪਰਥਾਏ ਸਾਖੀ ਮਹਾਪੁਰਖ ਬੋਲਦੇ, ਇਕੱਲੇ ਆਪਣਿਆਂ ਲਈ ਨਹੀਂ, ਸਾਂਝੀ ਸਗਲ ਜਹਾਨੈ। ਪੂਰਨ ਪੁਰਖ ਜਦੋਂ ਉਪਦੇਸ਼ ਕਰਦਾ ਤਾਂ ਉਹ ਕਹਿੰਦਾ ਹੈ, ਖੱਤਰੀ ਬ੍ਰਾਹਮਣ ਸੂਦ ਬੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਪਰਮਾਤਮਾ ਦੀ ਭਗਤੀ, ਪਰਮਾਤਮਾ ਦਾ ਸਿਮਰਨ, ਪਰਮਾਤਮਾ ਦੀ ਬੰਦਗੀ ਦਾ ਭਾਵਨਾ ਨਾਲ ਜਦੋਂ ਉਪਦੇਸ਼ ਕਰਦੇ ਹਨ ਤਾਂ ਉਹਨਾਂ ਦੇ ਸਾਹਮਣੇ ਕੋਈ ਦੁਸ਼ਮਣ ਨਹੀਂ ਤੇ ਕੋਈ ਮਿੱਤਰ ਨਹੀਂ। ਮਿੱਤਰ ਨੂੰ ਯਾਦ ਕਰੋਗੇ ਤਾਂ ਮੋਹ ਦੀਆਂ ਤੰਦਾਂ ਜਕੜਨਗੀਆਂ ਤੇ ਦੁਸ਼ਮਣ ਨੂੰ ਚੇਤੇ ਕਰੋਗੇ ਤਾਂ ਕ੍ਰੋਧ ਦੀਆਂ ਤੰਦਾਂ ਪੈਦਾ ਹੋਣਗੀਆਂ। ਅਤੇ ਮੇਰੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ, ਪਿਆਰਿਆ ਤੂੰ ਕਹਿੰਦਾ ਹੈ ਕਿ ਮੇਰਾ ਮਨ ਟਿਕ ਜਾਏ, ਜਿੰਨੀ ਦੇਰ ਤੱਕ ਤੂੰ ਮਿੱਤਰ ਤੇ ਦੁਸ਼ਮਣ ਸਮਝ ਕੇ ਦੁਨੀਆ ਵਿੱਚ ਵਿਚਰੇਂਗਾ, ਓਨੀ ਦੇਰ ਤੱਕ ਤੇਰਾ ਮਨ ਕਦੀ ਵੀ ਟਿਕਾ ਵਿੱਚ ਨਹੀਂ ਆਵੇਗਾ। ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਬਾਬਾ ਫਰੀਦ ਜੀ ਦਾ ਅਸੀਂ ਇੱਕ ਬਚਨ ਪੜ੍ਹਦੇ ਹਾਂ, ਫਰੀਦਾ ਮਨ ਮੈਦਾਨ ਕਰ, ਮਨ ਨੂੰ ਬਿਲਕੁਲ ਪੱਧਰਿਆ ਕਰ ਦੇ। ਅਗਲੀ ਤੁਕ ਦੇ ਵਿੱਚ ਕਹਿੰਦੇ ਨੇ, ਟੋਏ ਟਿੱਬੇ ਨਾਹੇ, ਜਿਹੜੇ ਟੋਏ ਤੇ ਟਿੱਬੇ, ਟੋਏ ਦਾ ਅੱਖਰੀ ਅਰਥ ਹੈ ਨੀਵਾਂਪਨ ਤੇ ਟਿੱਬਰੇ ਦਾ ਅੱਖਰੀ ਅਰਥ ਹੈ ਉੱਚਾਪਨ। ਕਹਿੰਦੇ ਹਨ ਜੇ ਸਾਈਂ ਨੂੰ ਰਿਝਾਉਣਾ ਚਾਹੁੰਦਾ ਹੈ ਤਾਂ ਸੱਜਣਾ ਮਨ ਨੂੰ ਮੈਦਾਨ ਕਰ ਦੇ।
ਬਿਲਕੁਲ ਪੱਧਰਿਆ ਕਰਦੇ। ਟਿੱਬਾ ਉੱਚਾ ਹੈ, ਟੋਇਆ ਨੀਵਾਂ ਹੈ। ਟਿੱਬੇ ਤੇ ਤੂੰ ਮਿੱਤਰ ਨੂੰ ਥਾਂ ਦਿੰਦਾ ਹੈ ਤੇ ਟੋਏ ਵਾਲੀ ਥਾਂ ਤੇ ਦੁਸ਼ਮਣ ਖੜਾ ਕਰਦਾ ਹੈ। ਜੇ ਤੂੰ ਰੱਬ ਨੂੰ ਰਿਝਾਉਣਾ ਚਾਹੁੰਦਾ ਹੈ ਤਾਂ ਫਿਰ ਉੱਚੀ ਨੀਵੀਂ ਥਾਂ ਨਾ ਬਣਾਈਂ। ਜੇ ਉੱਚਾਪਨ ਕਿਸੇ ਮਿੱਤਰ ਲਈ ਹੈ ਅਤੇ ਉਸ ਨੂੰ ਢਾਹ ਕੇ ਦੁਸ਼ਮਣ ਲਈ ਜੋ ਨੀਵਾਂਪਣ ਬਣਾਇਆ ਉਸ ਨੂੰ ਭਰ ਦੇ। ਟੋਏ ਤੇ ਟਿੱਬੇ ਵਿੱਚ ਜਿਉਣ ਵਾਲਾ ਕਦੀ ਵੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਪੂਰਨ ਪੁਰਖ ਮਿੱਤਰ ਤੇ ਦੁਸ਼ਮਣ ਨੂੰ ਬਰਾਬਰ ਜਾਣਦਾ ਹੈ। ਬਾਬਾ ਜੀ ਨੇ ਬਾਣੀ ਦੇ ਵਿੱਚ ਕਿਹਾ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ। ਗੁਰੂ ਅਰਜਨ ਦੇਵ ਜੀ ਨੇ ਪੂਰਨ ਪੁਰਖ ਦੀ ਵਿਆਖਿਆ ਕਰਦਿਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁਝ ਉਦਾਹਰਨਾਂ ਦਿੱਤੀਆਂ ਨੇ। ਪੂਰਨ ਪੁਰਖ ਲਈ ਦੁਸ਼ਮਣ ਤੇ ਮਿੱਤਰ ਦੇ ਵਿੱਚ ਕੋਈ ਵਿਤਕਰਾ ਨਹੀਂ। ਗੁਰੂ ਅਰਜਨ ਸਾਹਿਬ ਮਿਹਰ ਕਰਦੇ ਹਨ, ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲਪ ਬਾਣ। ਹਵਾ ਤੇਜ਼ ਚੱਲਦੀ ਹੈ, ਪਰ ਜੇ ਹਵਾ ਵਿਤਕਰਾ ਕਰਕੇ ਕਹੇ ਕਿ ਮੈਂ ਅਮੀਰਾਂ ਦੀਆਂ ਅਟਾਰੀਆਂ ਵਿੱਚ ਕੇਵਲ ਉਹਨਾਂ ਨੂੰ ਸੁੱਖ ਦੇਵਾਂਗੀ, ਤਾਂ ਉਹ ਵਿਤਕਰਾ ਕਰਨ ਵਾਲੀ ਹਵਾ ਕਦੀ ਵੀ ਕਾਮਯਾਬ ਨਹੀਂ ਹੋਵੇਗੀ। ਹਵਾ ਬਿਨਾਂ ਵਿਤਕਰੇ ਦੇ ਗਰੀਬ ਦੀ ਕੁੱਲੀ ਦੇ ਵਿੱਚ ਵੀ ਸਕੂਨ ਦਿੰਦੀ ਹੈ ਤੇ ਹਵਾ ਉੱਚੀਆਂ ਅਟਾਰੀਆਂ ਦੇ ਵਿੱਚ ਵੀ ਸਕੂਨ ਦਿੰਦੀ ਹੈ। ਹਵਾ ਸੰਤਾਂ ਨੂੰ ਵੀ ਸੁੱਖ ਦਿੰਦੀ ਹੈ, ਹਵਾ ਸਾਧਕਾਂ ਨੂੰ ਵੀ ਸੁੱਖ ਦਿੰਦੀ ਹੈ, ਹਵਾ ਰੋਗੀ ਨੂੰ ਵੀ ਸੁੱਖ ਦਿੰਦੀ ਹੈ ਤੇ ਹਵਾ ਅਰੋਗ ਨੂੰ ਵੀ ਸੁੱਖ ਦਿੰਦੀ ਹੈ। ਹਵਾ ਪਾਪੀ ਨੂੰ ਵੀ ਸੁੱਖ ਦਿੰਦੀ ਹੈ ਤੇ ਪੁੰਨੀ ਨੂੰ ਵੀ ਇੱਕੋ ਜਿਹਾ ਸੁੱਖ ਦਿੰਦੀ ਹੈ। ਜਿਵੇਂ ਹਵਾ ਸਮਦ੍ਰਿਸ਼ਟੀ ਵਾਲੀ ਹੈ, ਕਦੀ ਵੀ ਵਿਤਕਰਾ ਨਹੀਂ ਕਰਦੀ, ਇਸੇ ਤਰ੍ਹਾਂ ਪੂਰਨ ਪੁਰਖ ਵੀ ਹਵਾ ਦੀ ਤਰ੍ਹਾਂ ਹੈ। ਉਸ ਦੇ ਸਾਹਮਣੇ ਅਮੀਰ ਆ ਜਾਏ, ਉਸ ਦੇ ਲਈ ਵੀ ਉਪਦੇਸ਼ ਉਹ ਹੈ, ਉਸ ਦੇ ਸਾਹਮਣੇ ਗਰੀਬ ਆ ਜਾਏ ਤਾਂ ਉਸ ਦੇ ਲਈ ਵੀ ਉਪਦੇਸ਼ ਉਹੀ ਹੈ। ਦੂਜਾ ਬਚਨ ਕੀਤਾ ਕਿ ਬ੍ਰਹਮ ਗਿਆਨੀ ਦੇ ਅੰਦਰ ਦਾ ਧੀਰਜ ਕਿਹੋ ਜਿਹਾ ਹੈ? ਹਜੂਰ ਨੇ ਬਾਣੀ ਦੇ ਵਿੱਚ ਫਰਮਾਇਆ, ਬ੍ਰਹਮ ਗਿਆਨੀ ਕੈ ਧੀਰਜ ਏਕ। ਉਸ ਦਾ ਸਭ ਨਾਲ ਵਰਤਨ ਵਿਹਾਰ ਕਿਵੇਂ ਜੀ? ਕਹਿੰਦੇ ਹਨ, ਜੇਕਰ ਕੋਈ ਇਨਸਾਨ ਕਹੀ ਫੜ ਕੇ ਮਿੱਟੀ ਨੂੰ ਪੁੱਟ ਕੇ ਧਰਤੀ ਨੂੰ ਉਖੇੜਨਾ ਚਾਹੇ ਤਾਂ ਧਰਤੀ ਉਸ ਨੂੰ ਗਾਲਾਂ ਨਹੀਂ ਕੱਢਦੀ। ਪਿਆਰਿਓ, ਜੇ ਕੋਈ ਧਰਤੀ ਤੇ ਚੰਦਨ ਦਾ ਲੇਪਣ ਕਰਦਾ ਤਾਂ ਧਰਤੀ ਉਸ ਬੰਦੇ ਦੇ ਸੋਹਲੇ ਨਹੀਂ ਗਾਉਂਦੀ। ਪੂਰਨ ਪੁਰਖ ਸਿਰਫ ਕਰਨ ਵਾਲੇ ਦੇ ਦੋਸ਼ ਓਹਲੇ ਨਹੀਂ ਗਾਉਂਦਾ ਤੇ ਬੁਰਾ ਸੋਚਣ ਵਾਲੇ ਨੂੰ ਬੁਰਾ ਨਹੀਂ ਕਹਿੰਦਾ। ਸਾਹਿਬ ਕਹਿਣ ਲੱਗੇ, ਬ੍ਰਹਮ ਗਿਆਨੀ ਕੈ ਧੀਰਜ ਏਕ, ਜਿਉ ਬਸੁੱਧਾ ਕੋਊ ਖੋਦੈ ਕੋਊ ਚੰਦਨ ਲੇਪ। ਪੂਰਨ ਪੁਰਖ ਕਦੀ ਬੈਰ ਨਹੀਂ ਕਮਾਉਂਦਾ। ਕਹਿੰਦੇ ਹਨ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਗੁਰਮੁਖੋ, ਪੂਰਨ ਪੁਰਖ ਦੀ ਜੋਤ ਇੱਕ ਹੈ, ਉਹ ਇੱਕ ਦਾ ਸਿਮਰਨ ਕਰਦਾ ਤਾਂ ਉਸ ਦੀ ਦ੍ਰਿਸ਼ਟੀ ਦੇ ਵਿੱਚ ਕੇਵਲ ਇੱਕ ਹੀ ਹੈ, ਜਿਹੜਾ ਛੇਵਾਂ ਲੱਛਣ ਹੈ, ਪਰ ਨਿੰਦਾ ਨਹਿ ਸਰੋਤ ਸਰਬਣੰ, ਆਪ ਤਿਆਗ ਸਗਲ ਰੇਨ ਕਹੈ। ਪੂਰਨ ਪੁਰਖ ਨੇ ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ ਨਿੰਦਿਆ ਕੀ ਕਰਨੀ ਹੈ ਗੁਰਮੁਖੋ, ਉਹ ਤਾਂ ਪਰਾਈ ਨਿੰਦਿਆ ਕੀਤੀ ਹੋਈ ਵੀ ਕੰਨ ਨੂੰ ਢੱਕ ਕੇ ਚਲੇ ਜਾਂਦੇ ਨੇ। ਇਹ ਰੋਗ ਇਹੋ ਜਿਹਾ ਮਨਮਤਾ ਨੂੰ ਚਿੰਬੜਿਆ ਕਿ ਜਿਹੜੇ ਬੰਦੇ ਦਾ ਖਹਿੜਾ ਨਹੀਂ ਛੱਡਦਾ। ਸਭ ਤੋਂ ਦੀਰਘ ਰੋਗ ਬਾਣੀ ਦੇ ਵਿੱਚ ਹਉਮੈ ਨੂੰ ਕਿਹਾ, ਪਰ ਅਸਾਧ ਰੋਗ ਨਹੀਂ ਕਿਹਾ। ਦੀਰਘ ਦਾ ਅਰਥ ਲੰਮਾ ਹੋ ਸਕਦਾ, ਪਰ ਚੇਤੇ ਰੱਖਿਓ ਕੱਟਿਆ ਜਾ ਸਕਦਾ। ਬਾਬਾ ਜੀ ਨੇ ਬਾਣੀ ਦੇ ਵਿੱਚ ਕਿਹਾ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਦੀਰਘ ਹੈ ਪਰ ਦਵਾਈ ਹੈ, ਪਰ ਜਦੋਂ ਨਿੰਦਕ ਦੀ ਗੱਲ ਕੀਤੀ ਤਾਂ ਕਹਿਣ ਲੱਗੇ ਇਸ ਦੀ ਕੋਈ ਦਵਾਈ ਨਹੀਂ, ਨਿੰਦਿਆ ਕਰਨ ਵਾਲੇ ਦਾ ਦਾਰੂ ਹੈ ਹੀ ਨਹੀਂ। ਰਹਿਤ ਮਰਜ਼ਾਦਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਕ ਜੋ ਮਰਜ਼ਾਦਾ ਹੈ, ਉਸ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਦਿੱਤੀਆਂ ਨੇ। ਬੱਜਰ ਦਾ ਅਰਥ ਹੈ ਪੱਥਰ ਵਰਗੀਆਂ। ਉਹ ਚਾਰ ਬੱਜਰ ਕੁਰਹਿਤਾਂ ਵਿੱਚੋਂ ਇੱਕ ਕੁਰਹਿਤ ਹੈ ਪਰ ਤਨਗਾਮੀ। ਇਸ ਤੋਂ ਬਚ ਕੇ ਰਹੀਂ। ਜਿਹੜੀਆਂ ਸਾਨੂੰ ਕੁਰਹਿਤਾਂ ਦਿੱਤੀਆਂ ਹਨ, ਇਹ ਕੁਝ ਕੁ ਗੱਲਾਂ ਸਮਝਾਈਆਂ ਹਨ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦਿਆਂ ਕੁਝ ਸ਼ਬਦ ਆਏ ਤਾਂ ਮੈਂ ਹੈਰਾਨ ਹੋ ਗਿਆ ਕਿ ਸੱਚੇ ਪਾਤਸ਼ਾਹ ਨੇ ਜਿੰਨਾ ਦੋਸ਼ ਪਰਾਏ ਤਨ ਦੇ ਕੋਲ ਜਾਣ ਦਾ ਦੱਸਿਆ, ਇੰਨਾ ਦੋਸ਼ ਪਰਾਈ ਨਿੰਦਿਆ ਕਰਨ ਵਾਲੇ ਦਾ ਵੀ ਕੱਢਿਆ। ਬਾਬਾ ਜੀ ਨੇ ਬਾਣੀ ਦੇ ਵਿੱਚ ਕਿਹਾ, ਮਨ ਰੇ ਕੌਣ ਕੁਮਤ ਤੈ ਲੀਨੀ। ਬਾਬਾ ਜੀ ਨੇ ਇੱਕ ਹੋਰ ਬਚਨ ਕੀਤਾ, ਨਿੰਦਾ ਚਿੰਦਾ ਕਰੇ ਪਰਾਈ, ਝੂਠੀ ਲਾਏ ਤਬਾਰੀ। ਬੇਲ ਪਰਾਈ ਜੋਹੇ ਜੀਅੜੇ, ਕਰੇ ਚੋਰੀ ਬੁਰਿਆਈ। ਜੇ ਨਿੰਦਿਆ ਪਰਾਈ ਕਿਹਾ ਤਾਂ ਨਾਲ ਕਿਹਾ ਬੇਲ ਪਰਾਈ ਜੋਹੇ ਜੀਅੜੇ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਾਲ ਬਚਨ ਕੀਤਾ ਬਾਬਾ ਜੀ ਨੇ। ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਇੱਕ ਤੁਕ ਦੇ ਅਰਥ ਇਹ ਹਨ ਕਿ ਜਨ ਜਨ ਨੂੰ ਨਿੰਦਾ ਚੰਗੀ ਲੱਗਦੀ ਹੈ। ਕਹਿਣ ਲੱਗੇ ਨਿੰਦਿਆ ਤਾਂ ਮੇਰੀ ਮਾਈ ਹੈ, ਨਿੰਦਿਆ ਮੇਰਾ ਬਾਪ ਹੈ। ਹੁਣ ਹੈਰਾਨ ਹੋ ਗਏ ਕਿ ਇੱਕ ਪਾਸੇ ਬਾਣੀ ਕਹਿ ਰਹੀ ਹੈ ਨਿੰਦਕ ਦਾ ਕੋਈ ਇਲਾਜ ਨਹੀਂ, ਦੂਜੇ ਪਾਸੇ ਨਿੰਦਕ ਕਹਿ ਰਹੇ ਹਨ ਕਿ ਨਿੰਦਿਆ ਸਾਡੀ ਮਾਂ ਹੈ, ਨਿੰਦਿਆ ਸਾਡਾ ਪਿਓ ਹੈ।
ਅੱਗੋਂ ਭਗਤ ਜੀ ਨੇ ਇਸ ਦਾ ਉੱਤਰ ਦਿੱਤਾ, ਜਦੋਂ ਬੱਚਾ ਨਿਰਬਲ ਹੁੰਦਾ ਹੈ ਤਾਂ ਉਸ ਨੂੰ ਆਪਣੇ ਤਨ ਦੀ ਕਿਰਿਆ ਦਾ ਪਤਾ ਨਹੀਂ। ਤਨ ਕਿਤੇ ਮਲ ਮੂਤਰ ਨਾਲ ਭਰਿਆ ਜਾਏ ਤਾਂ ਮਾਂ ਉਸ ਨੂੰ ਹੱਥਾਂ ਨਾਲ ਸਾਫ਼ ਕਰਦੀ ਹੈ। ਮਾਂ ਨਾ ਹੋਵੇ ਤਾਂ ਬਾਪ ਤਨ ਨੂੰ ਸਾਫ਼ ਕਰਦਾ ਹੈ। ਨਿੰਦਿਆਂ ਨੂੰ ਤਾਂ ਅਸੀਂ ਮਾਂ-ਬਾਪ ਕਿਹਾ ਕਿ ਮਾਂ ਤੂੰ ਤਨ ਦੀ ਗੰਦਗੀ ਕੇਵਲ ਹੱਥਾਂ ਨਾਲ ਧੋਂਦੀ ਹੈ, ਪਰ ਨਿੰਦਿਆ ਕਰਨ ਵਾਲਾ ਜੀਭ ਨਾਲ ਸਾਡੇ ਅੰਦਰ ਨੂੰ ਧੋਂਦਾ ਹੈ, ਕਿਉਂਕਿ ਨਿੰਦਕ ਮਾਂ-ਬਾਪ ਵਾਲਾ ਕੰਮ ਕਰਦਾ ਪਿਆ। ਉਹਨਾਂ ਦਾ ਛੇਵਾਂ ਲੱਛਣ ਹੈ ਪਰ ਨਿੰਦਾ ਨਹਿ ਸਰੋਤ ਸ਼ਰਵਣੰ, ਕਦੀ ਵੀ ਕੰਨਾਂ ਨਾਲ ਪਰਾਈ ਨਿੰਦਿਆ ਨਹੀਂ ਸੁਣਦੇ। ਗੁਰਮੁਖੋ, ਵਾਹਿਗੁਰੂ ਕਿਰਪਾ ਕਰੇ ਤੇ ਇਸ ਬਿਮਾਰੀ ਤੋਂ ਸਾਨੂੰ ਬਚਾ ਲੇ। ਪਰ ਨਿੰਦਾ ਨਹਿ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਨ ਕਹੈ। ਅਖੀਰ ਦੇ ਵਿੱਚ ਗੁਰੂ ਜੀ ਕਹਿਣ ਲੱਗੇ, ਖਟ ਲਖਿਅਨ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸਬਜਨ ਹੈ। ਜਿਸ ਦੇ ਵਿੱਚ ਇਹ ਛੇ ਲੱਛਣ ਹਨ, ਸਹੀ ਅਰਥਾਂ ਦੇ ਵਿੱਚ ਉਹ ਪੂਰਨ ਪੁਰਖ ਹੈ, ਸਹੀ ਅਰਥਾਂ ਵਿੱਚ ਉਸ ਦਾ ਨਾਮ ਸਾਧੂ ਹੈ। ਆਓ ਅਸੂ ਵੀ ਅਸੀਂ ਵੀ ਇਹੋ ਜਿਹੇ ਪੂਰਨ ਪੁਰਖਾਂ ਦੀ ਖਾਕ ਮੰਗਣ ਲਈ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਹੁਣ ਸਮਾਂ ਹੋ ਚੁੱਕਿਆ ਹੈ, ਸੋ ਆਓ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਜੁੜਨ ਦਾ ਯਤਨ ਕਰਦੇ ਹਾਂ। ਗੁਰਬਾਣੀ, ਗੁਰ ਇਤਿਹਾਸ, ਗੁਰ ਵਿਚਾਰ, ਕਥਾ ਵਿਚਾਰ ਕਰਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਰਹਿ ਗਈਆਂ ਹੋਣਗੀਆਂ, ਆਪ ਜੀ ਦਾ ਅਣਜਾਣ ਬੱਚਾ ਸਮਝ ਕੇ ਮਾਫ ਕਰ ਦੇਣਾ, ਸਤਿਗੁਰੂ ਬਖਸ਼ਣ ਯੋਗ ਹਨ। ਆਓ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਜੁੜਨਾ।